ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਧੇ ਵੀਰ ਖਾਲਸਾ ਗੁਰਮਤਿ ਵਿਦਿਆਲੇ ਵੱਲੋਂ ਜੋ ਰੋਜ਼ਾਨਾ ਦੀ ਤਰ੍ਹਾਂ ਕਲਾਸਾਂ ਲੱਗਦੀਆਂ ਗੁਰਬਾਣੀ ਸੰਥਿਆ ਦੀਆਂ, ਹਾਰਮੋਨੀਅਮ ਦੀਆਂ, ਤਬਲੇ ਦੀਆਂ। ਸੋ ਸਾਰੇ ਟੀਚਰ ਆਪੋ ਆਪਣੀ ਸੇਵਾਵਾਂ ਨਿਭਾ ਰਹੇ ਆ, ਬੱਚੇ ਬੱਚੀਆਂ ਨੂੰ ਸਿਖਲਾਈ ਦੇ ਰਹੇ ਆ। ਟੀਚਰ ਸਾਹਿਬਾਨ ਲੱਗੇ ਆ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਕਰਦੇ ਆ, ਹਾਰਮੋਨੀਅਮ ਸਿਖਾਉਣ ਦੀਆਂ ਬੱਚਿਆਂ ਨੂੰ, ਤਬਲਾ ਸਿਖਾਉਣ ਦੀਆਂ, ਗੱਤਕਾ ਸਿਖਲਾਈ ਦੀਆਂ ਤੇ ਵੱਖ-ਵੱਖ ਜਗ੍ਹਾ 'ਤੇ ਕਲਾਸਾਂ ਲੱਗਦੀਆਂ। ਇਹ ਸੇਵਾਵਾਂ ਚੱਲਦੀਆਂ ਜੀ ਵਿਦਿਆਲੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਲਾਗੇ। ਸੋ ਨਾਲ ਦੀ ਨਾਲ ਗੱਤਕੇ ਦੀਆਂ ਕਲਾਸਾਂ ਵੀ, ਸ਼ਸਤਰ ਵਿੱਦਿਆ ਗੱਤਕਾ ਸਿਖਲਾਈ ਕਲਾਸਾਂ ਵੀ ਚੱਲਦੀਆਂ। ਸੋ ਬੱਚੇ ਆਪੋ ਆਪਣੀ ਪ੍ਰੈਕਟਿਸ ਸ਼ੁਰੂ ਕਰਨ ਲੱਗੇ ਆ ਰੋਜ਼ਾਨਾ ਦੀ ਤਰ੍ਹਾਂ। ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ ਗੱਤਕਾ ਅਖਾੜਾ, ਜੋ ਇਹ ਸੇਵਾਵਾਂ ਚੱਲ ਰਹੀਆਂ, ਉਹ ਚੱਲ ਰਹੀਆਂ ਯੋਧੇ ਵੀਰ ਖਾਲਸਾ ਗੁਰਮਤਿ ਵਿਦਿਆਲੇ ਵੱਲੋਂ। ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਚੱਲਦੀਆਂ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਚੱਲਦੀਆਂ। ਹਰ ਇਲਾਕੇ ਦੇ ਵਿੱਚ ਕਲਾਸਾਂ ਲੱਗਦੀਆਂ, ਜਿਵੇਂ ਕਿ ਸੁਲਤਾਨਵਿੰਡ ਰੋਡ, ਕੀਮਾਂ ਵਾਲੇ, ਖਜ਼ਾਨੇ ਵਾਲੇ, ਭਗਤਾਂ ਵਾਲੇ, ਵੇਰਕਾ ਬਾਈਪਾਸ, ਛੇਹਰਟਾ ਬਾਈਪਾਸ, ਤਰਨਤਾਰਨ ਰੋਡ, ਸਾਰੇ ਇਲਾਕਿਆਂ 'ਚ ਕਲਾਸਾਂ ਲੱਗਦੀਆਂ, ਸਾਰੇ ਸਾਰੇ ਮੁਹੱਲਿਆਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਵੱਖ-ਵੱਖ ਜਗ੍ਹਾ 'ਤੇ ਰੋਜ਼ਾਨਾ ਦੀ ਤਰ੍ਹਾਂ। ਦਾਸ ਸੇਵਾਦਾਰ ਬਾਬਾ ਪਾਰਸ 1983। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।